ਕਾਈਂ ਲੀ ਜੇ 2 ਮਿੰਟ ਵਾਸਤੇ ਜੀ ਵੇਖੋ ਬੇਨਤੀ ਹੈ ਇਸ ਤਰ੍ਹਾਂ ਅਸੀਂ ਛੱਤੀ ਸਾਹਿਬ ਨਾਲ ਅੰਦਰ ਮੁਲਾਕਾਤ ਕੀਤੀ ਹੈ ਪ੍ਰਧਾਨ ਜੀ ਇੱਥੇ ਨਹੀਂ ਨੇ ਆਊਟ ਆਫ ਸਟੇਸ਼ਨ ਨੇ ਅਸੀਂ ਐਜ਼ ਨਮਾਣੇ ਪੰਜਾਬੀ ਤੇ ਨਮਾਣੇ ਸਿੱਖ ਜੀ ਇੱਧਰ ਅਸੀਂ ਇੱਥੇ ਆਏ ਆ ਬਹੁਤ ਦਿਨਾਂ ਦਾ ਸਾਨੂੰ ਇਸ ਗੱਲ ਦੀ ਬਹੁਤ ਤਕਲੀਫ ਸੀ ਸਾਡੇ ਮਨ ਨੂੰ ਤੇ ਦਿਲ ਨੂੰ ਇਹ ਹੋਲੀਐਸਟ ਆਫ ਦੀ ਹੋਲੀ ਸ਼ਰਾਈਨ ਜਿਹੜਾ ਇਹ ਤਾਂ ਹਮੇਸ਼ਾ ਸਾਂਝੀ ਵਾਰਤਾ ਦਾ ਮੈਸੇਜ ਗਿਆ ਹੈ ਮਨੁੱਖੀ ਜਾਤ ਸਭੇ ਇੱਕ ਹੀ ਪਛਾਨ ਬੋ ਹਮੇਸ਼ਾ ਦਰਬਾਰ ਸਾਹਿਬ ਜਿਹੜਾ ਉਹ ਇੱਕ ਧਰਮ ਨਾਲ ਨਹੀਂ ਸਾਰੇ ਧਰਮਾਂ ਦੀ ਸਾਂਝੀ ਵਾਰਤਾ ਦਾ ਇਹ ਸਥਾਨ ਹੈ ਜਿੱਥੇ ਲੱਖਾਂ ਕਰੋੜਾ ਬੰਦੇ ਇੰਟਰਨੈਸ਼ਨਲੀ ਵੀ ਨੈਸ਼ਨਲੀ ਵੀ ਹਰ ਸੂਬੇ ਤੋਂ ਉੱਥੇ ਦਰਸ਼ਨ ਕਰਉਂ ਆਉਂਦੇ ਨੇ ਸਾਨੂੰ ਇਸ ਗੱਲ ਦਾ ਬਹੁਤ ਪਾਰੀ ਅਫਸੋਸ ਹੈ ਕਿ ਪਿਛਲੇ ਦਿਨੀ ਅਸੈਂਬਲੀ ਸੈਸ਼ਨ ਚੱਲਦਾ ਰਿਹਾ ਤੇਰ ਗਾ ਲੋ ਯਾਰ ਮਾਈ ਅਸੈਂਬਲੀ ਸੈਸ਼ਨ ਚੱਲਦੇ ਹੋਏ ਦਰਬਾਰ ਸਾਹਿਬ ਦੇ ਵਿੱਚ ਈਮੇਲ ਜਾਂਦੀਆਂ ਰਹੀਆਂ ਜਿਨ੍ਹਾਂ ਨੇ ਇੱਕ ਵੱਡਾ ਸਕਿਉਰਿਟੀ ਦਾ ਥ੍ਰੈਟ ਦਰਬਾਰ ਸਾਹਿਬ ਨੂੰ ਦੇਵੇ ਜਾਂਦਾ ਰਿਹਾ ਸਾਨੂੰ ਇਸ ਗੱਲ ਦਾ ਅਫਸੋਸ ਹੈ ਕਿ ਇੱਕ ਵਾਰ ਇੱਕ ਪਾਸੇ ਬੇਅਦਬੀਆ ਤੇ ਸਪੈਸ਼ਲ ਸੈਸ਼ਨ ਬੁਲਾਇਆ ਗਿਆ ਹੈ ਬੇਅਦਬੀ ਦੇ ਅੰਦਰ ਬੇਅਦਬੀ ਤੇ ਚਰਚਾ ਹੋ ਰਹੀ ਹੋਏ ਚੀਫ ਮਿਨਿਸਟਰ ਸਾਹਿਬ ਨੇ ਇੱਕ ਵਾਰ ਵੀ ਸਮੁੱਚੇ ਹਾਊਸ ਨੂੰ ਤੇ ਆਪੋਜੀਸ਼ਨ ਨੂੰ ਕੌਨਫੀਡੈਂਸ ਨਹੀਂ ਲਿਆ ਕੇਸ ਕਿਸਮ ਦੀਆਂ ਈਮੇਲਸ ਜਿਹੜੀਆਂ ਨੇ ਦਰਬਾਰ ਸਾਹਿਬ ਦੀ ਸਿਕਿਉਰਿਟੀ ਵਾਸਤੇ ਅਸੀਂ ਰਿਸਿਵ ਕਰ ਰਹੇ ਸੈਸ਼ਨ ਖਤਮ ਹੋਣ ਤੋਂ ਬਾਅਦ ਸਾਨੂੰ ਇਹ ਨਜ਼ਰ ਆਉਂਦਾ ਤੇ ਮੈਂ ਅੱਜ ਵੀ ਅਪੀਲ ਕਰੂੰਗਾ ਮਾਨ ਸਾਹਿਬ ਨੂੰ ਭਗਵੰਤ ਮਾਨ ਜੀ ਸਾਰਿਆਂ ਨੂੰ ਜ਼ਰੂਰੀ ਹੈ ਤੁਹਾਡਾ ਇੱਥੇ ਆਣਾ ਮੇਰੀ ਬੇਨਤੀ ਹੋਏਗੀ ਸਰਕਾਰ ਨੂੰ ਪੰਜਾਬ ਨੂੰ ਦਰਬਾਰ ਸਾਹਿਬ ਦੀ ਜਿਹੜੀ ਸਿਕਿਉਰਿਟੀ ਨੂੰ ਮੱਦੇਨਜ਼ਰ ਰੱਖਦੇ ਹੋਏ 올 ਪਾਰਟੀ ਮੀਟਿੰਗ ਇਮੀਡੀਏਟਲੀ ਭਗਵੰਤ ਮਾਨ ਜੀ ਸ੍ਰੀ ਅਮਰਸਰ ਸਾਹਿਬ ਕਿਸੇ ਸਾਂਝੀ ਜਗ੍ਹਾ ਤੇ ਬੁਲਾਉਣ ਸਾਰੀਆਂ ਪਾਰਟੀਆਂ ਇੱਥੇ ਸ਼ਮੂਲੀਅਤ ਕਰਨ ਸਾਰੇ ਐਮ ਐਲ ਏ ਸਾਰੇ ਮੈਂਬਰਸ ਆਫ ਪਾਰਲੀਮੈਂਟ ਪੰਜਾਬ ਦੇ ਇੱਥੇ ਬੁਲਾਏ ਜਾਣ ਤੇ ਸਾਨੂੰ ਪੰਜਾਬ ਨੂੰ ਤੇ ਪੰਜਾਬੀਆਂ ਨੂੰ ਇਹ ਦੱਸਣ ਕਿ ਗਵਰਨਮੈਂਟ ਆਫ ਪੰਜਾਬ ਕਿੰਨਾ ਕੁ ਸੰਜੀਦਾ ਤੇ ਕਿਸ ਕਿਸਮ ਦਾ ਕਦਮ ਉਠਾਣਾ ਚਾਹਦੀ ਇਥੋਂ ਦੇ ਸਕਿਉਰਟੀ ਦੇ ਪੈਰਾਮੀਟਰਸ ਦੇ ਕਰ ਜਿਹੜਾ ਪੈਰਾਫਰਨਿਲੀਆ ਸਿਕਿਉਰ ਕਰਨ ਵਾਸਤੇ ਦਰਬਾਰ ਸਾਹਿਬ ਨੂੰ ਚਾਹੀਦਾ ਉਹਦਾ ਸੂਬੇ ਦੀ ਸਰਕਾਰ ਜਿਹੜੀ ਹੈ ਕੀ ਇਹਦਾ ਪ੍ਰਬੰਧ ਕਰ ਰਹੀ ਹੈ ਸੋ ਇਸ ਇਸ਼ੂ ਤੇ ਅਸੀਂ ਚਾਹਾਂਗੇ ਓਨਲੀ ਫਾਰ ਸਕਿਉਰਟੀ ਪਰਪੋਸਸ ਇਥੇ ਮੀਟਿੰਗ ਇਮੀਡੀਏਟਲੀ 올 ਪਾਰਟੀ ਮੀਟਿੰਗ ਬੁਲਾਈ ਜਾਏ ਤੇ ਭਗਵੰਤ ਜੀ ਇਥੇ ਕਲੈਰਿਟੀ ਦੇ ਮੈਨੂੰ ਅਫਸੋਸ ਹੈ ਕਿ ਭਗਵੰਤ ਮਾਨ ਜੀ ਨੂੰ ਅੱਜ ਤੱਕ ਇੱਥੇ ਪਹੁੰਚਣਾ ਚਾਹੀਦਾ ਸੀ। ਭਾਈ ਉਹਦੇ ਇੱਕ ਪਾਸੇ ਪੁਲਿਸ ਸਪੈਸ਼ਲ ਪ੍ਰੈਸ ਕਾਨਫਰੰਸ ਕਰਕੇ ਦਾਅਵਾ ਕਰਦੀ ਹੈ ਕਿ ਇੱਕ ਦੋਸ਼ੀ ਸੀ ਫਰਾਸਤ ਚ ਲੈ ਲੈ ਪੁੱਛ ਕੇ ਜੀ। ਉਹ ਜੇ ਪਾਸੇ ਦੁਆਰਾ ਮੇਲ ਆ ਜਾਂਦੀ ਹੈ ਅੱਜ ਫੇਰ ਆਈ ਹੈ। ਸੋ ਇਹੀ ਗੱਲ ਹੈ ਜੋ ਮੈਨੂੰ ਅੰਦਰੋਂ ਸੰਤੀ ਸਾਹਿਬ ਨੇ ਵੀ ਦੱਸਿਆ। ਇੱਕ ਪਾਸੇ ਕਿਸੇ ਆਦਮੀ ਦਾ ਪਤਾ ਲੱਗਦਾ ਹੈ ਕਿ ਡਿਟੇਨ ਹੋ ਰਿਹਾ ਹੈ। ਸਾਊਥ ਇੰਡੀਆ ਨੇ ਕੋਈ ਆਦਮੀ ਡਿਟੇਨ ਨੂੰ ਦੇ ਤੇ ਉਸ ਦੇ ਇਨਸਪਾਈਟ ਆਫ दैट ਦੋ ਮੇਲਜ਼ ਹੋ ਰਾਗੇ। ਸੋ ਦੈਟ ਮੀਨਸ ਇਹਦੇ ਵਿੱਚ ਕੋਈ ਕੀ ਇੰਟਰਨੈਸ਼ਨਲ ਕੋ ਸਾਜ਼ਿਸ਼ ਹੋ ਰਹੀ ਹੈ ਜਾਂ ਕੁਝ ਏਜੰਸੀਆਂ ਬਾਹਰ ਲਿਆਂ ਕੰਮ ਕਰ ਰਹੀਆਂ ਕਿ ਇਥੋਂ ਦੀਆਂ ਕਰ ਰਹੀਆਂ ਇਹ ਸਾਰੀ ਦਾ ਪਰਦਾ ਫਾਸ਼ ਕਰਨ ਵਾਸਤੇ ਇਮੀਡੀਏਟਲੀ 올 ਪਾਰਟੀ ਮੀਟਿੰਗ ਬੁਲਾਣ ਦੀ ਲੋੜ ਹੈ ਤੇ ਮੈਂ ਭਗਵੰਤ ਸਿੰਘ ਜੀ ਨੂੰ ਇਹ ਵੀ ਕਹੂੰਗਾ ਹੈਲੀਕਾਪਟਰ ਤੁਹਾਡੇ ਕੋਲ ਹੈ 35 40 ਮਿੰਟ ਦਾ ਸਾਰਾ ਰਸਤਾ ਹੈ ਇੱਥੇ ਪਹੁੰਚੋ ਤੁਸੀਂ ਹੋਮ ਮਿਨਿਸਟਰ ਵੀ ਹੋ ਇਹਦੀ ਸੰਜੀਦਗੀ ਵਾਸਤੇ ਇਸ ਗੱਲ ਨੂੰ ਇੰਟਰਨੈਸ਼ਨਲੀ ਮੈਸੇਜ ਦੇਣ ਵਾਸਤੇ ਸਾਰੇ ਇਕੱਠੇ ਹੁੰਦੀ ਲੋੜ ਹੈ ਸਰਕਾਰ ਤੋਂ ਕਰੋਗੇ ਮੰਗ ਜੀ ਇਹਦੀ ਜਾਂਚ ਕਰਵਾਉਣ ਦੀ ਜਿੰਨ ਕੋ ਮੇਰੀ ਬੇਨਤੀ ਹੈ ਪਹਿਲੇ ਚੀਫ ਮਿੰਿਸਟਰ ਸਾਹਿਬ ਆਪ ਆਨ ਚੀਫ ਮਿੰਿਸਟਰ ਸਾਹਿਬ ਜੇ ਤੇ ਨਾ ਵੀ ਗੱਲ ਕਰਨਾ ਚਾਹਤੇ ਕਰਨ ਅਸੀਂ ਤੇ ਐਸ ਪੰਜਾਬੀ ਚਿੰਤਿਤ ਆ ਇੱਥੇ ਇੰਟਰਨੈਸ਼ਨਲ ਟੂਰਿਸਟ ਵੀ ਆਂਦਾ ਹੈ ਤੇ ਨੈਸ਼ਨਲ ਟੂਰਿਸਟ ਵੀ ਆਂਦਾ ਹੈ ਇੱਥੇ ਮੱਥਾ ਟੇਕਣ ਵਾਲੇ ਵੀ ਆਂਦੇ ਨੇ ਗੁਰੂ ਨਾਨਕ ਲਾਰਕ ਲੇਵਾ ਵੀ ਆਂਦੇ ਨੇ ਕੋਈ ਇਸ ਕਿਸਮ ਦੀ ਸਾਜਿਸ਼ ਤੇ ਨਹੀਂ ਕਿ ਦਰਬਾਰ ਸਾਹਿਬ ਦੇ ਵਿੱਚ ਜਿਹੜੇ ਲੱਖਾਂ ਕਰੋੜ ਕਰੋੜਾ ਇੱਥੇ ਮੱਥਾ ਟੇਕਣ ਵਾਸਤੇ ਲੋਕ ਆਂਦੇ ਨੇ ਕਿ ਉਹਨਾਂ ਨੂੰ ਕੋਈ ਗਲਾਂਤ ਬਕਾਨ ਦੀ ਕੋਈ ਇਸ ਕਿਸਮ ਦੀ ਸਾਜ਼ਿਸ਼ ਤੇ ਨਹੀਂ ਪਰ ਬਾਜਾ ਸਾਹਿਬ ਇਹਦੇ ਵਾਸਤੇ ਮੈਂ ਸਮਿਨਾ ਕੇ ਇੰਟੈਲੀਜੈਂਸ ਫਿਲਡਰ ਮੰਨਦੇ ਹੋ 5 ਦਿਨਾਂ ਚ ਹਲੇ ਤੱਕ ਕਲਪਰੇਟ ਟ੍ਰੇਸ ਨਹੀਂ ਹੋ ਪਾਇਆ ਜੀ ਦੇਖੋ ਮੈਂ ਜ਼ਿਆਦਾ ਇਸ ਤੋਂ ਵੱਧ ਗੱਲ ਕਹਿਣਾ ਨਹੀਂ ਚਾਹੁੰਦਾ ਮੈਂ ਮੈਂ ਸਮਿਨਾ ਸਾਰਿਆਂ ਨੂੰ ਵੱਡੀ ਗੱਲ ਹੋਏਗੀ ਕਿ ਇੱਥੇ ਮਾਨਸਾ ਪਹੁੰਚਣ ਮੀਟਿੰਗ ਕਰਨ ਹਰ ਐਸਪੈਕਟ ਦਰਬਾਰ ਸਾਹਿਬ ਦੀ ਸਿਕਿਉਰਟੀ ਨੂੰ ਆਂਦੇ ਟਾਈਮ ਤੇ ਅਸੀਂ ਕਿਸਾ ਸਿਕਿਉਰ ਕਰਾਂਗੇ ਤੇ ਇਹ ਜਿਹੜੀ ਸਾਜ਼ਿਸ਼ ਸਾਜ਼ਿਸ਼ ਦੇ ਵਿੱਚ ਉਹ ਲੋਕ ਨੇ ਉਹਦੇ ਵਾਸਤੇ ਜਿਹੜੀ ਮਰਜ਼ੀ ਬਦਲ ਲੈਣਾ ਚਾਹਣ ਇਹ ਲੈਣ ਪਰ ਸਿਰਫ ਸਬੰਧوں ਦੀ ਸਕਿਉਰਟੀ ਨੂੰ ਅਪਗ੍ਰੇਡ ਕਰਨ ਦੀ ਲੋੜ ਹੈ ਕਿਉਂਕਿ ਹੁਣ ਕਾਫੀ ਸਮਾਂ ਹੋ ਗਿਆ ਪਹਿਲੇ ਸਿਰਫ ਇੰਨੀ ਸੀ ਹੁੰਦੀ 100% 100% ਦੀ ਇਹਦੇ ਸਕਿਉਰਟੀ ਨੂੰ ਕਿਉਂਕਿ ਲਖਾਪੁਰ ਦੀ ਬਿੰਦੀ ਇੱਥੇ ਆ ਕੇ ਯਾਤਰੀ ਆਉਂਦੇ ਨੇ ਮੱਥਾ ਟੇਕਦੇ ਨੇ ਜਿੱਥੇ 5-4 ਲੱਖ ਲੋਕ ਰੋਜ਼ ਆਉਂਦੇ ਨੇ ਉਹਨੂੰ ਤੇ ਬਹੁਤ ਸੁਚੱਜੇ ढंग ਦੇ ਨਾਲ ਉਸ ਨੂੰ ਸਕਿਉਰ ਕਰਦੇ ਕਿਉਂ ਤੁਹਾਡੇ